ਰੀਲਸ ਦੇ ਚੱਕਰ ਦੇ ਵਿੱਚ ਲੋਕਾਂ ਦੀ ਜਾਨ ਨੂੰ ਖਤਰੇ ਦੇ ਵਿੱਚ ਪਾ ਰਿਹਾ ਏ ਥਾਰ ਵਾਲਾ ਮੁੰਡਾ। ਵੀਡੀਓ ਬਣਾਉਣ ਦੇ ਪਿੱਛੇ ਇੰਨਾ ਕੁ ਪਾਗਲ ਹੋਇਆ ਕਿ ਕਦੇ ਕਿਸੇ ਦੇ ਅੱਗੇ ਗੱਡੀ ਲਿਆ ਖੜੀ ਕਰ ਰਿਹਾ ਤੇ ਕਦੇ ਕਿਸੇ ਨੂੰ ਟੱਕਰਾਂ ਮਾਰ ਰਿਹਾ ਹੈ। ਹੁਣ ਪੁਲਿਸ ਦੇ ਅੜਿੱਕੇ ਚੜ ਗਿਆ ਹੈ ਤੇ ਹੁਣ ਪੁਲਿਸ ਤੋਂ ਦੇਖੋ ਕਿਵੇਂ ਹੱਥ ਜੋੜ ਕੇ ਮਾਫੀਆਂ ਮੰਗ ਰਿਹਾ ਹੈ। ਜੀ ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ NATION POST, ਮੈਂ ਤੁਹਾਡੇ ਨਾਲ ਮੇਘਾ। ਹਰਿਆਣੇ ਦਾ ਇਹ ਮੁੰਡਾ ਕਦੀ ਕਿਸੇ ਨੂੰ ਟੱਕਰਾਂ ਮਾਰ ਰਿਹਾ ਸੀ ਤੇ ਕਦੇ ਕਿਸੇ ਨੂੰ ਟੱਕਰਾਂ ਮਾਰ ਰਿਹਾ ਸੀ। ਦਰਅਸਲ ਸੜਕ ਤੇ ਇਹ ਰੀਲ ਬਣਾ ਰਿਹਾ ਹੁੰਦਾ ਹੈ, ਆਪਣੀ ਥਾਰ ਗੱਡੀ ਨੂੰ ਘੁਮਾ ਰਿਹਾ ਹੁੰਦਾ ਹੈ ਤੇ ਉਸ ਥਾਰ ਗੱਡੀ ਦੇ ਅੱਗੇ ਗੁੱਜਰ ਲਿਖਿਆ ਹੁੰਦਾ ਹੈ ਤੇ ਸਿੱਧਾ ਸਿੱਧਾ ਪੁਲਿਸ ਨੂੰ ਚੈਲੰਜ ਕਰਦਾ ਹੋਇਆ ਦਿਖਾਈ ਦਿੰਦਾ ਹੈ। ਅਜਿਹੀ ਇਕੱਲੀ ਵੀਡੀਓ ਨਹੀਂ ਹੈ, ਬੀਤੀ ਕੱਲ ਵੀ ਇੱਕ ਅੰਮ੍ਰਿਤਸਰ ਦੀ ਵੀਡੀਓ ਵੀ ਵਾਇਰਲ ਹੋਈ ਸੀ, ਜਿਸ ਦੇ ਵਿੱਚ ਜਿਹੜਾ ਥਾਰ ਗੱਡੀ ਵਾਲਾ ਸ਼ਰੇਆਮ ਸੜਕਾਂ ਤੇ ਰੀਲਾਂ ਬਣਾਉਂਦਾ ਹੈ ਤੇ ਪੁਲਿਸ ਨੂੰ ਚੇਤਾਵਨੀ ਦਿੰਦਾ ਹੈ, ਨਾਲ ਦੀ ਨਾਲ ਆਪਣੀ ਜਿਹੜੀ ਨੰਬਰ ਪਲੇਟ ਵੀ ਇਸ ਵੱਲੋਂ ਹਾਈਡ ਕੀਤੀ ਜਾਂਦੀ ਹੈ। ਤਾਂ ਪੁਲਿਸ ਉਸ ਥਾਰ ਗੱਡੀ ਨੂੰ ਲੱਭ ਲੈਂਦੀ ਹੈ ਤੇ ਮੁੜ ਕੇ ਉਸ ਮੁੰਡੇ ਦੀ ਚੰਗੀ ਜਿਹੜੀ ਛਿੱਤਰ ਪਰੇਡ ਕੀਤੀ ਜਾਂਦੀ ਹੈ। ਤਾਂ ਇੰਜ ਹੀ ਜਿਹੜਾ ਹਰਿਆਣੇ ਦਾ ਵੀ ਮਾਮਲਾ ਸਾਹਮਣੇ ਆਇਆ, ਹਰਿਆਣਾ ਦੇ ਮਾਮਲੇ ਦੇ ਵਿੱਚ ਵੀ ਰੀਲ ਬਣਾਉਣ ਦਾ ਇੰਨਾ ਕੁ ਭਰੋਸਾ ਅੱਜ ਕੱਲ੍ਹ ਦੀ ਨੌਜਵਾਨ ਨੂੰ ਪੈ ਚੁੱਕਿਆ ਹੈ ਕਿ ਉਹ ਨਹੀਂ ਦੇਖਦੇ ਕਿ ਅੱਗੇ ਉਹਨਾਂ ਦੇ ਕਿਸੇ ਦੀ ਜਾਨ ਨੂੰ ਖਤਰਾ ਵੀ ਹੋ ਸਕਦਾ ਹੈ। ਤਾਂ ਇੰਜ ਹੀ ਜਿਹੜਾ ਥਾਰ ਗੱਡੀ ਕਾਲੇ ਸ਼ੀਸ਼ੇ ਲੈ ਕੇ ਜਿਹੜਾ ਸੜਕਾਂ ਤੇ ਨਿਕਲ ਆਂਦਾ ਹੈ, ਕਦੀ ਕਿਸੇ ਦੇ ਵਿੱਚ ਟੱਕਰਾਂ ਮਾਰਦਾ ਤੇ ਕਦੇ ਕਿਸੇ ਦੇ ਵਿੱਚ ਟੱਕਰਾਂ ਮਾਰਦਾ। ਤਾਂ ਹੁਣ ਪੁਲਿਸ ਦੇ ਅੜਿੱਕੇ ਚੜ੍ਹ ਚੁੱਕਿਆ ਹੈ।
ਅੰਮ੍ਰਿਤਸਰ ਕਮਿਸ਼ਨਰੇਟ ਦੇ ਥਾਣਾ ਰਣਜੀਤ ਐਵਨਿਊ ਵਿਖੇ ਸਾਨੂੰ ਪਿਛਲੇ ਇੱਕ ਦੋ ਦਿਨ ਤੋਂ ਕਾਫੀ ਵਾਇਰਲ ਵੀਡੀਓ ਜੋ ਸੋਸ਼ਲ ਮੀਡੀਆ ਤੇ ਚੱਲ ਰਹੀ ਸੀ, ਉਹ ਮੌਸੂਲ ਹੋਈ ਸੀ, ਜਿਸ ਵਿੱਚ ਜ਼ਾਹਿਰਾ ਤੌਰ ਤੇ ਇੱਕ ਥਾਰ ਗੱਡੀ ਅ, ਜਿਸ ਦਾ ਨੰਬਰ ਦਿਖ ਰਿਹਾ ਸੀ P B zero two E Q ਤੇਰਾਂ ਸੌ ਇੱਕ, ਉਸ ਗੱਡੀ ਵੱਲੋਂ automatic electric number plate flipper ਦੀ ਵਰਤੋਂ ਕੀਤੀ ਜਾ ਰਹੀ ਸੀ, ਜਿਸ ਦੀ ਵਰਤੋਂ ਕਰਕੇ ਉਹ ਆਪਣੀ ਨੰਬਰ ਪਲੇਟ ਨੂੰ ਛੁਪਾ ਰਿਹਾ ਸੀ, ਜੋ ਕਿ ਮੋਟਰ ਵਹੀਕਲ ਐਕਟ ਦੇ ਤਹਿਤ ਅ, ਇੱਕ ਜੁਰਮ ਹੈ। ਅੱਜ ਇਸ ਵਹੀਕਲ ਨੂੰ, ਇਸ ਥਾਰ ਗੱਡੀ ਨੂੰ ਕਾਬੂ ਕਰਕੇ ਅ, ਅ, ਇਸ ਦੇ ਖਿਲਾਫ ਮੋਟਰ ਵਹੀਕਲ ਐਕਟ ਦੇ ਤਹਿਤ ਚਲਾਨ ਕੀਤਾ ਗਿਆ ਵਾ, ਜਿਸ ਦੇ ਉੱਤੇ ਇਹਨਾਂ ਨੂੰ ਭਾਰੀ ਜੁਰਮਾਨਾ ਭਰਨਾ ਪਵੇਗਾ। ਮੈਂ ਲੋਕਾਂ ਨੂੰ ਇਹ ਅਪੀਲ ਕਰਨਾ ਚਾਹੂੰਗਾ ਕਿ ਅਗਰ ਤੁਸੀਂ ਕਿਸੇ ਵੀ ਤਰੀਕੇ ਨਾਲ ਦੀ ਨੰਬਰ ਪਲੇਟ ਛੁਪਾਉਣੀ, ਉਸ ਨਾਲ ਛੇੜਖਾਨੀ ਕਰਦੇ ਹੋ ਜਾਂ ਕਿਸੇ ਫਲਿੱਪਰ ਨਾਲ ਦੀ ਵਰਤੋਂ ਕਰਦੇ ਹੋ, ਇੱਕ ਤਰੀਕੇ ਨਾਲ ਕਾਨੂੰਨੀ ਤੌਰ ਤੇ ਜੁਰਮ ਹੈ। ਅਗਰ ਤੁਸੀਂ ਇਹੋ ਜਿਹੀ ਐਕਟੀਵਿਟੀ ਵਿੱਚ ਲਿਪਤ ਪਾਏ ਜਾਂਦੇ ਹੋ ਤਾਂ ਤੁਹਾਡੇ ਖਿਲਾਫ ਚਲਾਨ ਕੀਤਾ ਜਾਊਗਾ ਤੇ ਇਸ ਦੇ ਤਹਿਤ ਤੁਹਾਨੂੰ ਭਾਰੀ ਜੁਰਮਾਨਾ ਵੀ ਭਰਨਾ ਪੈ ਸਕਦਾ ਹੈ। Thank you.